ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਟਾਈਮ ਹੋ ਗਿਆ ਸਾਢੇ ਗਿਆਰਾਂ ਦਾ ਟਾਈਮ। ਕੰਮ ਧੰਦਾ ਤਾਂ ਆਪਣਾ ਸਾਢੇ ਨੌ ਵਜੇ ਨੂੰ ਨਿਬੜ ਗਿਆ ਸੀ ਸਾਰਾ, ਤੇ ਮੈਂ ਨਾ ਘੰਟਾ ਕੁ ਅੱਜ ਪੈ ਗਈ ਬਸ, ਨੀਂਦ ਨਹੀਂ ਆਈ ਹੈਗੀ ਮੈਨੂੰ। ਪਈ ਤਾਂ ਮੈਂ ਐ ਸੀ, ਮੈਂ ਕਿਹਾ ਅੱਜ ਮਸ਼ੀਨ ਤੇ ਨਹੀਂ ਬਹਿੰਦੀ ਹੈਗੀ, ਵੀ ਥੋੜ੍ਹਾ ਚਿਰ ਪਹਿਲਾਂ ਘੰਟਾ ਕੁ ਅੱਖ ਜੀ ਲਾ ਕੇ ਨਾ ਫਿਰ ਮਸ਼ੀਨ ਤੇ ਬੈਠੂੰਗੀ ਨਹਾ ਕੇ। ਤੇ ਪਈ ਮੈਂ, ਕੁੜੀਆਂ ਜਿਹੀਆਂ ਬੋਲੀ ਗਈਆਂ, ਇਹ ਸਲਾਹ ਬਣਾਈ ਜਾਂਦੀਆਂ ਸੀ ਵੀ ਆਪਾਂ ਕੁਛ ਖਾਣ ਨੂੰ ਬਣਾਈਏ। ਮੇਰੇ ਕੋਲੇ ਇਹ ਗੰਢੇ ਚੀਰਨ ਲੱਗ ਗਈਆਂ, ਬੋਲੀ ਗਈਆਂ, ਫਿਰ ਮੈਨੂੰ ਕਿੱਥੋਂ ਨੀਂਦ ਆਵੇ। ਫਿਰ ਹਾਰ ਕੇ ਖੜੀ ਹੋ ਗਈ ਮੈਂ। ਮੈਂ ਕਿਹਾ ਮੈਂ ਤਾਂ ਆਪਣੀ ਮਸ਼ੀਨ ਹੀ ਉਡਾ ਲੈਂਦੀ ਹਾਂ, ਵੀ ਪਈ ਵੀ ਟਾਈਮ ਪਾਸ ਕਰਦੀ ਹਾਂ, ਹੁਣ ਨੀਂਦ ਤਾਂ ਤੁਸੀਂ ਆਉਣ ਨਹੀਂ ਦਿੰਦੀਆਂ, ਬੋਲੀ ਜਾਂਦੀਆਂ ਹੋਗੀਆਂ। ਤੇ ਫਿਰ ਮੈਂ ਮਸ਼ੀਨ ਹੀ ਚਲਾ ਲਈ ਬਸ, ਬੰਦ ਕਰ, ਲਾਈਵ ਚੱਲੀ ਜਾਂਦੀ ਸੀ। ਤੇ ਇਹ ਲਾਉਂਦੀ ਸੀਗੀ ਮੈਂ ਨਿਸ਼ਾਨੀਆਂ, ਪਾਈਪਿੰਗ ਲਾਉਣੀ ਸ਼ੁਰੂ ਕਰਦੀ ਮੈਂ। ਇੱਕ ਪਾਈਪਿੰਗ ਰਹਿ ਗਈ ਹੈ ਕਮੀਜ਼ ਦੀ, ਤੇ ਬਾਹਾਂ ਤੇ ਪਾਈਪਿੰਗ ਲਾ ਕੇ ਬਾਹਾਂ ਜੜਨ ਵਾਲੀਆਂ ਰਹਿ ਗਈਆਂ। ਬਾਕੀ ਕਮੀਜ਼ ਕੱਲ੍ਹ ਤਿਆਰ ਕਰ ਲਿਆ ਸੀ ਮੈਂ, ਇਹਦੀ ਸਲਵਾਰ ਵੀ ਤਿਆਰ ਕਰਤੀ ਸੀ, ਤੇ ਇੱਕ ਅੱਧਾ ਕਮੀਜ਼ ਹੋਰ ਰਹਿ ਗਿਆ ਸੀ, ਉਹ ਤਾਂ ਸਾਰਾ ਹੀ ਤਿਆਰ ਕਰਤਾ ਤੇ ਕਰਕੇ ਤਰਪਾਈ। ਤੇ ਇਹਦੀ ਤਾਰ ਤੂਰ ਹਜੇ ਪਾਈ ਨਹੀਂ ਹੈਗੀ। ਮੈਂ ਲਾਉਂਦੀ ਸੀਗੀ ਨਿਸ਼ਾਨੀਆਂ ਪਾਈਪਿੰਗ ਲਾਉਣ ਵਾਸਤੇ। ਤੇ ਇਹ ਪਾਈਪਿੰਗ ਜੀ ਨਾ ਇੱਥੋਂ ਲਿਆਂਦੀ ਹੈਗੀ ਦੁਕਾਨ ਤੋਂ, ਬੁਢਲਾਡੇ ਕਿਸੇ ਨੂੰ ਹੈ ਨਹੀਂ ਸੀ ਟਾਈਮ ਜਾਣ ਦਾ। ਇਹ ਕਲਰ 'ਚ ਬਰੀਕ ਵਾਲੀ ਮਿਲੀ ਹੈ, ਸਕਿਨ ਜਿਹੇ ਕਲਰ ਦੀ ਹੈਗੀ। ਮੈਂ ਕਟਾਮਾਂ ਜਿਹੀ ਵਾਲੀ ਭਾਲਦੀ ਸੀ ਕੋਈ, ਉੱਥੇ ਆਈ ਨਹੀਂ ਹੈਗੀ। ਚਲ ਮੈਂ ਇਹੀ ਲਾ ਲੂੰਗੀ, ਆਮ ਘਰੇ ਪਾਉਣ ਵਾਲਾ ਹੀ ਸੂਟ ਹੈਗਾ। ਤੇ ਕੁੜੀਆਂ ਨੇ ਆਪਣੀਆਂ ਨੇ ਕਰ ਰੱਖੀ ਹੈਗੀ ਤਿਆਰੀ, ਬ੍ਰੈਡ ਬਣਾਉਂਦੀਆਂ ਨੇਗੀਆਂ। ਕਹਿੰਦੀਆਂ ਅਸੀਂ ਕੁਛ ਖਾਣ ਨੂੰ ਬਣਾਉਂਦੇ ਹਾਂ। ਫਿਰ ਇਹਨਾਂ ਨੇ ਸਾਰਾ ਸੋਚ ਸਮਝ ਕੇ ਬ੍ਰੈਡ ਬਣਾਉਣੇ ਵਧੀਆ ਸਮਝੇ ਇਹਨਾਂ ਨੇ। ਕੀ ਕੁਛ ਕਰੀ ਬੈਠੀਆਂ ਨੇ।
ਉਹਦੇ ਉੱਪਰ ਉਤਾਰਨਾ।
ਦੋ ਡੱਬੇ ਜ਼ਿਆਦਾ ਨਹੀਂ ਹੋਣਗੇ, ਇੰਨੇ ਕਿੱਥੋਂ ਖਾ ਲਵਾਂਗੇ?
ਨਹੀਂ ਬਣਾਉਂਦੇ ਦੋ।
ਇਹ ਬਣਾਈ ਜਾਂਦੀਆਂ ਨੇ, ਇਹ ਦੋਨੇ ਲੱਗੀਆਂ ਪਈਆਂ ਨੇ।
ਉਹ ਦੇਖੀ ਉੱਤੋਂ ਸਾਰਾ ਬੇਸਨ ਉਤਾਰਤਾ ਮਿੰਟ ਵਿੱਚ।
ਸਾਰੀ ਤੁਸੀਂ ਚਾਰ ਨਹੀਂ ਲਵੇੜੀ ਬੈਠੀ ਹੋ, ਸਾਰਾ ਕੁਝ ਸਾਫ਼ ਕਰ ਦਿਓ ਮਗਰੋਂ। ਆਹ ਜਿਹੜਾ ਐ ਪਾਉਣੀ ਹੁੰਦੀ ਆ ਨਾ ਤੂੰ, ਆ ਪਾਣੀ ਰੱਖ ਇੱਥੇ, ਪਾਣੀ 'ਚ ਡੋਬ ਲਿਆ ਕਰ ਬਾਅਦ 'ਚ ਹੱਥ, ਜਿਹੜਾ ਬੇਸਣ ਨਾਲ ਲਵੇੜਦੀ ਹੁੰਦੀ ਆ, ਉਹੀ ਝਾਰਨੀ ਤੇ ਲਾਈ ਜਾਂਦੀ ਆ।
ਮੈਂ ਵੀ ਸੋਚ ਹੀ ਰਹੀ ਸੀ ਵੀ ਕੋਈ ਆਈਡੀਆ ਤਾਂ ਹੁੰਦਾ ਹੀ ਹੋਊਗਾ।
ਹੈਂ, ਸਾਰੀ ਝਾਰਨੀ ਲਵੇੜ ਲਵੇੜ ਰੱਖੀ ਆ।
ਆ ਨੋਨੀ ਕਰੀ।
ਅੱਜ ਇਹਨਾਂ ਦੇ ਬਣਾਏ ਹੋਏ ਬ੍ਰੈਡ ਖਾਵਾਂਗੇ, ਦੇਖੋ ਕਿਵੇਂ ਨੂਣ ਮਿਰਚ ਪਾਉਂਦੀਆਂ ਨੇ।
ਹੁਣ ਤਾਂ ਪਾਤਾ।
ਹਰੀਆਂ ਪਾਈਆਂ ਮਿਰਚਾਂ ਕਿ ਲਾਲ ਹੀ ਪਾਈਆਂ ਨੇ?
ਇਹ ਉਹ ਮਚਾਊਗੀ ਆਪਣਾ ਹੱਥ।
ਹੱਥ ਨਾ ਮਚਾ ਲਈ ਤੇ ਹੱਥ ਕਿਉਂ ਲਾਉਣੀ ਆ ਤੂੰ? ਜਾਂ ਇਹਦੇ ਨਾਲ ਹੀ ਚੱਕ ਰਮਨ, ਇਹਦੇ ਨਾਲ ਹੀ ਚੱਕ ਚਾਰਨੀ ਨਾਲ।
ਬਈ ਇਹ ਆ ਕੱਚੇ ਕੱਢ ਦੁਬਾਰੇ ਕੱਢ ਲਾਂਗੇ ਹਨਾ।
ਮਤਲਬ ਰਾਵਣ ਨੇ ਤਾਂ ਕਦੇ ਵੀ ਨਹੀਂ ਬਣਾਏ ਹੋਣੇ ਇਕੱਲੀ ਨੇ ਨਾ,
ਮੈਂ ਤਾਂ ਰੋਜ਼ ਕੁਛ ਨਾ ਕੁਛ ਬਣਾਉਣੀ ਹੈ ਨਾ ਕੱਲੀ।
ਤਾਂ ਹੀ ਤਾਂ ਉਹ ਤੋਂ ਨਿਕਲਦੇ ਨਹੀਂ। ਇਹ ਤਾਂ ਕਰਦੀ ਹੀ ਰਹਿੰਦੀ ਆ ਹਰਮਨ ਤਾਂ, ਨਾ ਵਾਲਾ ਆਪਦੇ ਖਾਣ ਨੂੰ ਤਾਂ ਬਣਾਈ ਲੈਂਦੀ ਆ ਇਹ, ਇਕੱਲੀ ਖਾ ਕੇ ਅੰਦਰ ਵੜ ਜਾਂਦੀ ਬਸ। ਸਾਰੇ ਸੁੱਤੇ ਸਾਤੇ ਪਏ ਹੁੰਦੇ ਨੇ ਜਦੋਂ। ਮੈਨੂੰ ਤਾਂ ਹੀ ਪਤਾ ਲੱਗਦਾ ਵੀ ਸ਼ੰਕ ਭਰਿਆ ਪਿਆ ਭਾਂਡਿਆਂ ਦਾ, ਕੀ ਕੁਛ ਬਣਾ ਕੇ ਖਾ ਕੇ ਹਟੀ ਆ।
ਹਾਏ ਮੈਂ ਧੋ ਵੀ ਦਿੰਨੀ ਆ। ਰਾਜੂ
ਤੁਹਾਡਾ ਹੱਥ ਘੋਲ ਜਾਂ ਮੈਨੂੰ ਥੋੜਾ ਸੰਘਣਾ ਲੱਗਦਾ ਪੁੱਤ ਵੱਧ, ਤਾਂ ਹੀ ਤਾਂ ਬਾਹਲਾ ਲੱਗੀ ਜਾਂਦਾ ਇਹ,
ਪਾਣੀ ਹੁਣ ਹੁਣ ਪਾਣੀ ਪਾ ਲੈਂਦੇ ਆ।
ਬਾਹਲਾ ਸੰਘਣਾ ਤਾਂ। ਐ ਜਦੋਂ ਪਾ ਕੇ ਹਟਦੀ ਹੁੰਦੀ ਨਾ, ਹੱਥ 'ਚ ਕੌਲੇ 'ਚ ਧੋ ਲਿਆ ਕਰ।
ਬੋਲਣਾ ਫਿਰ ਤੂੰ ਨਾ ਪਰਾਂ ਭਰਦੀ ਹੁਣ, ਮੈਂ ਆਪੇ ਭਰ
ਇੱਕ ਜਾਣੀ ਕੱਟਦੀ ਆ ਹੁਣ ਨਾਲ ਦੀ ਨਾਲ। ਕੱਟ ਕੇ ਦੁਬਾਰੇ ਪਾਉਂਗੀ, ਸੇਕ ਲਵਾਂਗੀ ਦੁਬਾਰੇ।
ਲਵਾ ਦਾਂਗੇ ਮੈਂ ਕਹਿਣਾ ਹਨਾ।
ਹਾਂ, ਦੁਬਾਰੇ ਲਵਾ ਦੀ, ਫਿਰ ਉਹ ਪਾਸਾ ਰੜ ਜਾਂਦਾ ਇਕੱਠਿਆ ਹੋਇਆ। ਚਲੋ ਜੀ, ਆਪਾਂ ਫਿਰ ਖਾਵਾਂਗੇ ਇਹਨਾਂ ਦੇ ਬਣਾਏ ਹੋਏ ਬ੍ਰੈਡ। ਚਲੋ ਮੈਂ ਤਾਂ ਬਹਿਣੀ ਆ ਹੁਣ ਮਸ਼ੀਨ ਤੇ, ਬੈਠ ਕੇ ਸਿਰੇ ਚੜੂ। ਕੇਰਾਂ ਦਾ ਜੀਆ ਨਹੀਂ ਕਰਦਾ ਮਸ਼ੀਨ ਤੇ ਬੈਠਣ ਨੂੰ, ਡਰ ਜਿਹਾ ਲੱਗਣ ਲੱਗ ਜਾਂਦਾ। ਬੈਠੂੰਗੀ ਤਾਂ ਹੀ ਬਣੂਗਾ ਕੁਛ। ਲਓ ਜੀ, ਟਾਈਮ ਹੋ ਗਿਆ ਸਾਢੇ ਪੰਜ ਦਾ। ਮੈਂ ਚੀਰ ਲੱਗਦੀ ਸੀਗੀ ਹੁਣ ਕੱਦੂ, ਅੱਟੀ ਹੈਗੀ ਛੋਲਿਆਂ ਦੀ ਦਾਲ, ਦਲੇ ਛੋਲੇ ਪਾਵਾਂਗੇ ਅੱਜ ਆਪਾਂ ਕੱਦੂ 'ਚ। ਕੱਲੇ ਕੱਦੂ ਤੋਂ ਨਾ ਜੀ ਅੱਕ ਗਿਆ, ਕਈ ਦਿਨ ਹੋ ਗਏ ਬਣਾਉਂਦਿਆਂ ਨੂੰ ਕੱਦੂ। ਆਪਣੇ ਉਹ ਮੇਰੀ ਵੱਡੀ ਨਣਦ ਦੀ ਜਿਹੜੀ ਕੁੜੀ ਆਈ ਹੈਗੀ, ਉਹਦਾ ਡੈਡੀ ਉਹਨੂੰ ਛੱਡਣ ਆਇਆ ਸੀ ਤੇ ਉਹ ਕਈ ਕੱਦੂ ਲਿਆਏ ਸੀਗੇ, ਤੇ ਫਿਰ ਉਹ ਦੰਦ ਦਿਖਾਉਣ ਗਈ ਸੀਗੀ ਰਤੀਏ ਇੱਕ ਦਿਨ ਵਿੱਚ ਦੀ, ਉਹਨਾਂ ਨੇ ਫਿਰ ਤੋਰੀਆਂ ਭੇਜਤੀਆਂ।
ਕਿੰਨੀ ਸੋਹਣੀ ਲੱਗਦੀ ਐ।
ਉਹਨਾਂ ਦੇ ਤਾਂ ਕੱਦੂ ਤੋਰੀਆਂ ਖਾਈ ਜਾਂਦੇ ਹੈਗੇ, ਤੇ ਤੋਰੀਆਂ ਤਾਂ ਹੋ ਗਈਆਂ ਖਤਮ, ਦੋ ਡੰਗ ਬਣਾ ਲਈਆਂ ਆਪਾਂ। ਕੱਦੂ ਆਪਣੇ ਕੋਲ ਦੋ ਪਏ ਆ ਜੀ। ਫਿਰ ਮੈਂ ਕਿਹਾ ਚਲੋ ਬਣਾਵਾਂਗੇ ਤਾਂ ਅੱਜ ਕੱਦੂ, ਆਪਾਂ ਛੋਲੇ ਪਾ ਕੇ ਬਣਾ ਲਾਂਗੇ ਤਲੇ ਹੋਏ। ਇਹ ਤਾਂ ਕਹਿੰਦੇ ਸੀ ਜਵਾਕ ਵੀ ਅੱਜ ਮੰਮੀ ਬਦਲਦੇ ਆ, ਅੱਜ ਮੂੰਗੀ ਬਣਾ ਲੈਂਦੇ ਹਾਂ। ਫਿਰ ਮੈਂ ਜਦੋਂ ਮੂੰਗੀ ਤੇ ਛੋਲੇ ਭਿਉਣ ਲੱਗੀ ਨਾ, ਫਿਰ ਮੇਰੀ ਸਲਾਹ ਬਣ ਗਈ ਵੀ ਕੱਦੂ ਫਿਰ ਬਾਹਲਾ ਬੇਹਾ ਹੋ ਜੂ। ਮੈਂ ਕਿਹਾ ਆਪਾਂ ਕੱਦੂ ਛੋਲਿਆਂ ਦੀ ਦਾਲ 'ਚ ਹੀ ਪਾ ਲੈਂਦੇ ਹਾਂ ਅੱਜ। ਭਿਉਂ ਕੇ ਹਟੀ ਸੀਗੀ ਮੈਂ, ਇੰਨੇ ਹਰਮਨ ਗਈ ਸੀ ਬਲਾਡੇ, ਇਹ ਆ ਗਈਆਂ ਇਹਨੇ। ਹਰਮਨ ਲਈ ਹੈਗੀ ਜੁੱਤੀ, ਆਪਾਂ ਦਿਖਾਉਂਦੇ ਹਾਂ ਤੁਹਾਨੂੰ ਬੈਕ ਕੈਮਰਾ ਕਰਕੇ। ਆਹ ਦੇਖੋ ਜੀ ਜੁੱਤੀ ਇਹ ਲਈ ਆ ਹਰਮਨ।
ਪਾ ਕੇ
ਇਹ ਨਾ ਹਰ ਵਾਰੀ ਉਹ ਲਿਆਉਂਦੀ ਹੁੰਦੀ ਹੈਗੀ ਮੋਤੀਆਂ ਜਾਂ ਜੁੱਤੀ, ਇਹਨੂੰ ਆਪਾਂ ਲਿਆ ਕੇ ਦਿੱਤੀ ਸੀ ਦੀਵਾਲੀ ਵੇਲੇ ਰੋਟੀ ਖਵਾਈ ਆ ਜਦੋਂ, ਮੋਤੀਆਂ ਵਾਲੀ ਜੁੱਤੀ। ਉਹ ਮੈਨੂੰ ਲੱਗਦਾ ਬਾਹਲੀ ਛੇਤੀ ਬਹਿ ਗਈ ਇੱਕ ਵਾਰ 'ਚ। ਮੈਨੂੰ ਹਰਮਨ ਉਹਨੇ ਆ ਦਿੱਤੀ ਛੇ ਸੌ ਦੀ ਸੀ, ਇਹ ਹੁਣ ਕਿੰਨੇ ਦਿੱਤੀ ਤੈਨੂੰ?
ਛੇ ਸੌ ਉਹ ਨਹੀਂ, ਛੇ ਸੌ ਦੀ ਤਾਂ ਇਦੋਂ ਪਹਿਲਾਂ ਲਈ ਦਿੱਤੀ ਸੀ, ਉਹ ਨਹੀਂ ਸੀ ਇਹਨਾਂ ਚੱਲੀ।
ਹਾਂ, ਉਹ ਤਾਂ ਆਪਾਂ ਚਾਰ ਸੌ ਦੀ ਲਈਆਂ ਸੀ ਨਾ।
ਇਹ ਤਾਂ ਉਹ ਤਾਂ ਤਿੰਨ ਸੌ ਦੀ ਦੇ ਦਿੱਤੀ ਸੀ।
ਆਹ ਕਿੰਨੇ ਦੀ ਆਈ ਅੱਜ?
ਆਹ ਚਾਰ ਸੌ।
ਕਿਹੜੇ ਤੋਂ ਲਈਓ?
ਇਹ ਉਹ ਦੁਕਾਨ ਤਾਂ ਬੰਦ ਸੀ ਜਿਹਤੋਂ ਲਿਆਉਣੇ ਹੁੰਦੇ ਆਪਾਂ।
ਗੰਦੇ ਨਾਲੇ ਵਾਲੀ।
ਗੱਦੇ ਵਾਲੇ ਨਾ, ਗੱਦੇ ਵਾਲੇ ਨਾਲ ਲਿਆਂਦੀ ਹੈ ਨਾ, ਉਹ ਤੋਂ ਲਿਆਂਦੀ ਹੈ।
ਹਾਂ
ਇਹ ਤਾਂ ਇੱਧਰ ਰਾਮਲੀਲਾ ਗਰਾਊਂਡ ਕਣੀ ਇੱਕ ਦੁਕਾਨ ਜਿਹੀ ਨਹੀਂ ਖੁੱਲੀ ਹੋਈ ਜੁੱਤੀ ਵਾਲੀ ਹੈਗੀ ਹੈ, ਕੱਲੀਆਂ ਜੁੱਤੀਆਂ ਵਾਲੀ ਹੈ, ਉਹ ਤੋਂ ਲਿਆਂਦੀ।
ਹਾਂ, ਉਹ ਘਮਿਆਰਾਂ ਵਾਲੀ ਗਲੀ ਵਾਲੀ ਦੁਕਾਨ ਵਾਂਗੂ।
ਅੱਛਾ, ਉੱਥੇ ਸਾਰਾ ਕੁਛ ਅੱਛਾ ਨਾ, ਇਕੱਲੀਆਂ ਜੁੱਤੀਆਂ ਵਾਲੀ ਆ।
ਉਹ ਤਾਂ ਕੱਲੀਆਂ ਜੁੱਤੀਆਂ ਵਾਲੀ ਬਾਹਲੀ ਸੋਹਣੀ ਦੁਕਾਨ ਹੈ ਤਾਂ।
ਹਾਂ, ਇਹ ਲਈ ਹੈਗੀ, ਚੱਲ ਕਿਤੋਂ ਲਈ ਹੋਈ, ਮੈਨੂੰ ਨਹੀਂ ਸਮਝ ਆਉਂਦੀ। ਮੇਰਾ ਹੁਣ ਜੁੱਤੀ ਜੀ ਹੋਇਆ ਸੀ, ਜੁੱਤੀ ਜਮਾਂ ਫਿੱਡੀ ਹੋ ਗਈ ਸੀਗੀ। ਇਹ ਸਕੂਲ ਜਾਂਦੀ ਹੈ, ਕਾਲਜ, ਪੈਂਟ ਨਾਲ ਵੀ ਜੁੱਤੀ ਪਾ ਜਾਂਦੀ ਹੈ ਇੱਕ ਵੇਲੇ। ਬਾਕੀ ਹੁਣ ਇਹਨੂੰ ਸੂਟ ਸਿਲਾਈ ਕੀਤਾ ਮੈਂ, ਹੁਣ ਕਹਿੰਦੀ ਹੈ ਕਿ ਮੈਨੂੰ ਇੱਕ ਸੂਟ ਹੋਰ ਸਿਲਾਈ ਕਰਦੀ ਮੰਮੀ, ਹੁਣ ਮੈਂ ਸੂਟ ਪਾ ਕੇ ਜਾਇਆ ਕਰੂੰਗੀ। ਮੈਂ ਸੂਟ ਬਹੁਤ ਘੱਟ ਪਾਉਂਦੀ ਸੀਗੀ, ਇਹ ਪਾਉਂਦੀ ਸੀਗੀ ਪੈਂਟਾਂ ਵੱਧ।
ਪਾ ਕੇ ਦਿਖਾਵਾਂ?
ਹੁਣ ਕਹਿੰਦੀ ਮੈਂ ਜੇ ਮੈਂ ਸੂਟ ਪਵਾਉਣਾ ਮੇਰੇ ਤਾਂ ਮੈਂ ਜੁੱਤੀ ਲਿਆਉਂਗੀ। ਫਿਰ ਅੱਜ ਇਹ ਜੁੱਤੀ ਲਿਆਈ ਹੈਗੀ। ਇਹ ਦਿੱਤੇ ਸੀਗੇ ਇਹਦੀ ਦਾਦੀ ਨੇ ਪੈਸੇ, ਕਿੱਦੇ ਦੀ ਕਹੀ ਜਾਂਦੀ ਸੀ ਉਹਨੂੰ, ਮੈਨੂੰ ਪੈਸੇ ਦੇ ਦੀ ਜੁੱਤੀ ਨੂੰ, ਪੈਸੇ ਦੇ ਦੀ ਜੁੱਤੀ ਨੂੰ।
ਪਾ ਕੇ ਦਿਖਾਵਾਂ?
ਉਹਨੇ ਉਹਨੇ ਹੁਣ ਇਹਨੂੰ ਦੇ ਤੇ। ਫਿਰ ਸੂਟ ਨਾਲ ਹੀ ਸੋਹਣੀ ਲੱਗੂ ਇਹ ਤਾਂ, ਹਨਾ?
ਨਹੀਂ।
ਸੂਟ ਨਾਲ ਵਾਲੀ ਜਚੂ ਨਾ।
ਹੋਰ।
ਮੈਂ ਤਾਂ ਜੁੱਤੀ ਪਾਉਣ ਨੂੰ ਵੀ ਤਰਸਦੀ ਹਾਂ।
ਸੋਹਣੀ ਲੱਗਦੀ ਹੈ ਨਾ।
ਹੂੰ, ਪਹਿਲਾਂ ਪਹਿਲਾਂ ਜੇ ਪਾਈ ਆ ਮੈਂ ਤਾਂ ਵਿਆਹ ਤੋਂ ਬਾਅਦ ਮੁੜ ਕੇ ਜੁੱਤੀ ਹੋਈ ਨਹੀਂ ਪਾਈ ਮੈਂ ਤਾਂ, ਬਾਕਾ ਸਾਲ ਹੋ ਗਏ।
ਇਹਦੀ ਆਹ ਚੀਜ਼ ਉੱਚੀ ਆ, ਉਹਦੀ ਆਹ ਚੀਜ਼ ਨੀਵੀਂ ਸੀ ਆ ਉਹ ਜੁੱਤੀ ਦੀ। ਮੈਂ ਉਹ ਜੁੱਤੀਆਂ ਦੀ ਆਹ ਚੀਜ਼ ਨੀਵੀਂ ਸੀ।
ਦੇਖੀ ਜਾਊ ਹਰਮਨ, ਮੈਂ ਵੀ ਹੁਣ ਲਿਆਉਂਗੀ, ਪੈ ਆਪੇ ਹਟ ਜਾਣਗੇ ਪੈਰ ਦੁਖਣੋਂ ਨਾ।
ਨਹੀਂ ਤੇ ਜੁ ਜਿਹੜੀ ਜੁੱਤੀਆਂ ਪੋਲੀਆਂ ਹੁੰਦੀਆਂ ਨੇ ਕਈ ਉਹੀ ਉਹ।
ਹੂੰ, ਪੋਲੀ ਕਹਿ ਕੇ ਲਿਆਵੇ। ਮੇਰੇ ਨਾ ਆਹ ਚੀਜ਼ਾਂ ਦੁਖਦੀਆਂ ਨੇਗੇ ਪੈਰਾਂ ਦੀਆਂ, ਆਹ ਗੱਠਾਂ, ਜਦੋਂ ਆਪਾਂ ਜੁੱਤੀ ਦੀ ਇੱਥੇ ਆਹ ਚੀਜ਼ ਛੱਤ ਖਤਮ ਹੁੰਦੀ ਹੈਗੀ, ਜਦੋਂ ਮੈਂ ਤੁਰਦੀ ਹਾਂ ਫਿਰ ਮੈਥੋਂ ਐਂ ਤੁਰਿਆ ਨਹੀਂ ਜਾਂਦਾ ਹੈਗਾ, ਇੱਥੋਂ ਦੁਖਣ ਲੱਗ ਜਾਂਦੇ ਨੇ ਮੇਰੇ ਨਾ ਵੀ ਨਾੜਾਂ ਕਮਜ਼ੋਰ ਦੱਸੀਆਂ ਹੋਈਆਂ ਨੇਗੀਆਂ ਡਾਕਟਰ ਨੇ।
ਐਂ ਚੱਕਰ ਹੈ ਹੈਂ।
ਮੇਰੇ ਲੁਧਿਆਣੇ ਟੈਸਟ ਹੋਏ ਹੋਏ ਨੇਗੇ। ਇਹ ਮੇਰੇ ਪੈਰਾਂ ਦੇ ਸਾਰੇ ਐਕਸਰੇ ਉਕਸਰੇ ਹੋਏ ਹੋਏ ਨੇ, ਉਹ ਤਾਂ ਦੱਸਿਆ ਹੋਇਆ ਉਹਨਾਂ ਨੇ ਵੀ ਨਸਾਂ ਕਮਜ਼ੋਰ ਨੇ ਪੈਰਾਂ ਦੀਆਂ, ਗਠੀਆ, ਯੂਰੀਆ, ਸਾਰਾ ਕੁਛ ਮੇਰਾ ਟੈਸਟ ਹੋਇਆ ਹੋਇਆ ਗਾ ਅਤੇ ਨਸਾਂ ਕਮਜ਼ੋਰ ਦੱਸੀਆਂ ਹੋਈਆਂ ਨੇ। ਮੇਰੇ ਪੈਰ ਨਾ ਹੁਣ ਵੀ ਜਦੋਂ ਮੈਂ ਬੈਕ ਕੈਮਰਾ ਕਰਦੀ ਹਾਂ, ਜਦੋਂ ਨਾ ਮੈਂ ਮੱਝਾਂ ਨਮਾ ਲੈਂਦੀ ਹਾਂ ਹੈ ਨਾ, ਜਾਂ ਵਿਹੜਾ ਧੋਂਦੀ ਹਾਂ, ਵੀ ਪਾਣੀ ਦਾ ਕੋਈ ਵੀ ਕੰਮ ਕਰਦੀ ਹਾਂ, ਫਿਰ ਮੈਥੋਂ ਤੁਰਿਆ ਨਹੀਂ ਜਾਂਦਾ। ਉਸ ਤੋਂ ਬਾਅਦ ਹੌਲੀ ਹੌਲੀ ਸੈੱਟ ਹੁੰਦੀ ਹਾਂ, ਫਿਰ ਮੇਰੇ ਪੈਰ ਇੰਨੇ ਦੁਖਦੇ ਨੇ ਮਗਰੋਂ। ਇਹ ਕਹਿੰਦੇ ਵੀ ਪਾਣੀ 'ਚ ਹੀ ਦੁਖਦੇ ਹੁੰਦੇ ਆ, ਫਿਰ ਮੇਰੇ ਪੈਰ ਦੁਖਣ ਲੱਗ ਜਾਣਾ ਪਾਣੀ ਵਾਲੇ ਕੰਮ ਨਾਲ।
ਮੀਂਹ ਆ ਗਿਆ ਮੰਮਾ।
ਸਰਦੀਆਂ 'ਚ ਤਾਂ ਹੱਥ ਵੀ ਲੱਗ ਜਾਂਦੇ, ਪਰ ਹੁਣ ਹੱਥ ਮੇਰੇ ਹਟ ਗਏ। ਪਹਿਲਾਂ ਪਹਿਲਾਂ ਜਦੋਂ ਮੇਰਾ ਰੋਗ ਜਿਹਾ ਸ਼ੁਰੂ ਹੋਇਆ ਨਾ, ਹੱਥ ਦੁਖਦੇ ਹੁੰਦੇ ਸੀ ਮੇਰੇ, ਅਤੇ ਹੱਥ ਨਹੀਂ ਮੇਰੇ ਦੁਖਦੇ ਹੈਗੇ। ਹੱਥਾਂ ਨੂੰ ਮੈਨੂੰ ਹੁਣ ਸਰਦੀਆਂ 'ਚ ਵੀ ਹੁੰਦੀ ਨਹੀਂ ਇੰਨੀ ਤਕਲੀਫ, ਪੈਰਾਂ ਨੂੰ ਜ਼ਿਆਦਾ ਹੈਗੀ। ਮੱਝਾਂ ਮੈਂ ਨਮਾ ਤਾਂ ਲੈਂਦੀ ਹੈਗੀ, ਉਦੋਂ ਟਾਈਮ ਨਹੀਂ ਹੁੰਦਾ ਡੈਡੀ ਨੂੰ, ਮੈਨੂੰ ਨਮਾਉਣੀਆਂ ਪੈਂਦੀਆਂ ਨੇਗੀਆਂ, ਪਰ ਮੇਰੇ ਬਾਅਦ 'ਚ ਪੈਰ ਬਹੁਤ ਦੁਖਦੇ ਨੇ ਫਿਰ, ਤਾਂ ਕਰਕੇ ਮੇਰੇ ਜੁੱਤੀ ਨਹੀਂ ਪੈਂਦੀ ਹੈਗੀ। ਜਿਹੜੀ ਆਪਣੇ ਅੰਗੂਠੇ ਦੀ ਗੱਠ ਜਿਹੀ ਹੁੰਦੀ ਹੈਗੀ, ਇੱਥੇ ਦੇਖ ਜੁੱਤੀ ਦੀ ਵੀ ਛੱਤ ਜਿਹੀ ਖਤਮ ਹੁੰਦੀ ਹੈ, ਫਿਰ ਉਹ ਅੜਦੀ ਆ ਐਂ ਲੱਗ ਲੱਗ ਕੇ, ਫਿਰ ਮੇਰਾ ਪੈਰ ਦੁਖਣ ਲੱਗ ਜਾਂਦਾ। ਤਾਂ ਕਰਕੇ ਮੈਂ ਨਾ ਸਰਦੀਆਂ 'ਚ ਵੀ ਬੰਦ ਬੂਟ ਪਾਉਂਦੀ ਹਾਂ ਅਤੇ ਗਰਮੀਆਂ 'ਚ ਮੈਂ ਪਾਉਂਦੀ ਹਾਂ ਚੱਪਲ। ਨਾ ਮੈਂ ਕਦੇ ਜਿਹੜੀ ਅੰਗੂਠਾ ਜਿਹਾ ਪੈਂਦਾ ਹੁੰਦਾ, ਅੰਗੂਠੇ ਵਾਲੀ ਚੱਪਲ ਨਹੀਂ ਮੈਂ ਪਾ ਸਕਦੀ। ਫਿਰ ਅੰਗੂਠੇ ਵਾਲੀ ਚੱਪਲ ਨਾਲ ਜਦੋਂ ਤੋਰਾ ਫੇਰਾ ਕਰਾਂ ਫਿਰ ਵੱਧ ਦੁਖਦੇ ਆ। ਚੱਪਲ ਵੀ ਨਾ ਡਾਕਟਰ ਨੂੰ ਦੱਸ ਕੇ ਮੈਂ ਸੋਫਟ ਚੱਪਲ ਲੈਂਦੀ ਹੁੰਦੀ ਹਾਂ ਜਮੀ, ਸੌਰੀ ਡਾਕਟਰ ਨੂੰ, ਦੁਕਾਨਦਾਰ ਨੂੰ ਦੱਸ ਕੇ ਵੀ ਮੈਨੂੰ ਸੋਫਟ ਚੱਪਲ ਦੇ ਦਿਓ ਜਮਾਂ, ਮੇਰੇ ਪੈਰ ਦੁਖਦੇ ਆ। ਫਿਰ ਹੇਠੋਂ ਵੀ ਦੁਖਦੇ ਨੇਗੇ ਜਿਵੇਂ ਕਰੜੀ ਚੱਪਲ ਪਾ ਲਾਂ। ਪੈਰਾਂ ਦਾ ਰੋਗ ਤਾਂ ਬਹੁਤ ਕਸੂਤਾ ਹੈਗਾ। ਪੈਰਾਂ 'ਤੇ ਆਪਾਂ ਤੁਰਨਾ ਫਿਰਨਾ ਹੁੰਦਾ ਨਾ, ਸਾਰਾ ਕੰਮ ਕਰਨਾ ਹੁੰਦਾ। ਅੱਜ ਤਾਂ ਮੇਰੇ ਗਿੱਟੇ ਵੀ ਦੁਖੀ ਜਾਂਦੇ, ਬਾਹਲੇ ਦੁਖਦੇ ਨੇ ਤਾਂ।
ਹਰਮਨ ਦੀ ਜੁੱਤੀ ਤੋਂ ਗੱਲ ਚੱਲ ਪਈ, ਨਹੀਂ ਮੈਂ ਤਾਂ ਕਦੇ ਕਿਸੇ ਨਾਲ ਸ਼ੇਅਰ ਕਰੀ ਨਹੀਂ ਸੀਗੀ ਇਹ ਵੀ ਮੇਰੇ ਪੈਰ ਦੁਖਦੇ ਰਹਿੰਦੇ ਨੇ। ਜੁੱਤੀ ਤੋਂ ਗੱਲ ਚੱਲ ਪਈ। ਜਦੋਂ ਪਿੱਛੇ ਹੁਣ ਮੇਰੀ ਭੈਣ ਜੀ ਦਾ ਵਿਆਹ ਹੋਇਆ ਨਾ, ਮੇਰਾ ਬਾਹਲਾ ਜੀ ਕਰਿਆ ਵੀ ਮੈਂ ਜੁੱਤੀ ਪਾਵਾਂ, ਫਿਰ ਮੈਂ ਬਸ ਲਈ ਨਹੀਂ, ਬੰਦ ਜੀ ਰਕਾਬੀ ਲਈ ਸੀਗੀ ਮੈਂ। ਜੋੜਾ ਮੈਂ ਜਿਹੜਾ ਆਪਣੇ ਇਸ ਚੀਜ਼ ਤੋਂ ਗਾਹਾਂ ਲੰਘ ਜੇ ਗੰਢ ਜੀ ਤੋਂ, ਉਹ ਹੈ ਜੋੜਾ ਪਾ ਸਕਦੀ ਹਾਂ ਵੈਸੇ ਵੀ ਸਾਰਾ ਪੈਰ ਕਵਰ ਹੋਵੇ ਮੇਰਾ। ਜੁੱਤੀ ਤਾਂ ਮੈਂ ਪਾ ਨਹੀਂ ਸਕਦੀ। ਜੀ ਕਰਦਾ ਦੇਖੀ ਮੇਰਾ ਦੇਖ ਕੇ ਜੁੱਤੀ ਕਿੰਨੀ ਸੋਹਣੀ ਹੈ, ਪੋਲੀ ਪੋਲੀ ਆ ਨਾ ਹਰਮਨ ਤਾਂ। ਦੇਖੀ ਜਾਊ ਲਿਆਉਂਗੀ, ਪੰਜ ਸੌ ਰੁਪਈਏ ਹੀ ਆ, ਖਰਾਬ ਹੋ ਜਾਊਗਾ ਜੇ ਨਾ ਪਾਈਗੀ, ਨਾ ਪਾਉਂਗੀ ਫਿਰ।
ਜਾਗਰੂਕ ਨੇ ਤਾਂ ਬਰਾਊਨ
ਸੋਹਣੀ ਵਾਲੀ ਆ ਹਨਾ। ਫਿਰ ਇਹੋ ਜਿਹੇ ਰੰਗ ਦੀ ਲਿਆਉਣੀ ਪਊ ਪੋਲਸ਼,
ਹੋਰ ਮਿਲਦੀ ਹੈ।
ਕਾਲੀ ਲਿਆ ਕੇ ਰੱਖਦੀ ਨੇ ਪੋਲਸ਼ ਤਾਂ
ਨਹੀਂ, ਬਰਾਊਨ ਵੀ ਮਿਲ ਜੂ।
ਕੱਲੀ ਜੁੱਤੀ ਵਾਸਤੇ ਲਿਆਉਣੀ ਪਊ ਨਾ।
ਇੱਕ ਥੋੜਾ ਲਾਈਟ ਕਲਰ ਸੀਗਾ।
ਸੋਹਣੀ ਰੰਗ ਇਦੋਂ ਵੀ ਲਾਈਟ, ਇਹ ਤਾਂ ਬਾਲਾ ਫਿਰ ਪੀਲਾ ਜਿਹਾ ਲੱਗਦਾ ਹੋਊ ਤਾਂ।
ਹਾਂ, ਅੱਜ ਆਲਾ ਜਾਂਦਾ ਵੀ। ਹਾਂ, ਨਹੀਂ, ਇੱਕ ਇਦੋਂ ਡਾਰਕ ਵੀ ਸੀਗਾ।
ਲਾਲ ਜਿਹਾ ਹੁੰਦਾ ਇੱਕ ਜ਼ਿਆਦੇ ਹਨਾ, ਸੋਹਣਾ ਰੰਗ ਇਹ ਕੋਈ ਰੰਗ ਜਿਹਾ ਵੀ ਨਹੀਂ ਹੈਗਾ।
ਇਦੋਂ ਡਾਰਕ ਵੀ ਸੀ ਇਹ ਤੋਂ। ਬਲੈਕ ਜਿਹੇ ਚ ਵੀ ਸੀ, ਮਤਲਬ ਕਾਫੀ ਜਿਹਾ ਸੀ।
ਪੋਲੀ ਪੋਲੀ ਪਈ ਆ ਹਨਾ। ਮੇਰੇ ਤਾਂ ਐਡੀ ਛੋਟੀ ਕਿੱਥੇ ਆਉਂਦੀ ਆ, ਪਰ ਮੇਰੇ ਤਾਂ ਆਪਦੇ ਮੇਚ ਦੀ ਨਹੀਂ ਪੈਂਦੀ।
ਆਈ ਖੋਲ ਨਾ ਦੇ।
ਮੇਰੇ ਕਿੱਥੇ ਪੱਲੇ, ਮੇਰੇ ਤਾਂ ਅੰਗੂਠੇ 'ਚ ਨਹੀਂ ਪੈਂਦੀ ਇਹ, ਕਹਿੰਦੀ ਖੋਲਣਾ ਨਹੀਂ।
ਐਂ ਸੀ ਹੈ ਮੰਮੀ, ਇੱਕ ਜੁੱਤੀ ਪਾ ਕੇ ਦੇਖੀ।
ਮੈਂ ਤਾਂ ਜੇ ਲਾਉਂਗੀ ਵੀ ਲਿਆਉਣੀ ਵੀ ਖੁੱਲੀ ਪਊ, ਮੈਨੂੰ ਤਾਂ ਉਹ ਬੁਰੀ ਲੱਗਿਆ ਕਰੂ ਪਾਈ ਵੱਡੀ।
ਇੱਕ ਜੁੱਤੀ ਪਾ ਕੇ ਦੇਖੀ ਮੈਂ, ਉਹ ਊਂ ਤਾਂ ਮੇਰੇ ਮੇਚ ਸੀ ਉਸ ਟਾਈਮ ਤਾਂ ਐਂ ਜੇ ਕਰੇ ਤਾਂ ਖੁੱਲਦੀ ਸੀ ਹੈਂ।
ਹੂੰ ਹੂੰ ਲਓ ਜੀ, ਬਣਾਈ ਸੀਗੀ ਅੱਜ ਆਪਾਂ ਕੱਦੂ ਦੀ ਸਬਜ਼ੀ। ਥੋੜੀ ਜੀ ਬਸ ਇਹ ਕਸਰ ਹੈ ਚ ਕੱਚੀ ਹੈ ਥੋੜੀ ਜੀ। ਇਹ ਭਿਉਂਤੀ ਸੀ ਆਪਾਂ ਛੋਲਿਆਂ ਦੀ ਦਾਲ, ਮੈਂ ਗਰਮ ਪਾਣੀ ਕਰਕੇ ਭਿਉਂਦੀ ਸੀ, ਜਮੀ ਸੌਫਟ ਹੋ ਗਈ। ਹੁਣ ਮੈਂ ਇਹਨੂੰ ਇਹਦੇ ਵਿੱਚ ਪਾਉਂਗੀ, ਕੈਮਰਾ ਬੰਦ ਕਰਕੇ ਪਾਉ। ਸਬਜ਼ੀ ਆਪਣੀ ਬਣਨ ਵਾਲੀ ਹੈ ਬਸ। ਪਾਣੀ ਜਿਹਾ ਮੱਚ ਗਿਆ ਸੀ ਜੇ ਮੈਂ ਘੋਟ ਜੇ ਦਿੱਤੀ ਸੀਗੀ ਇਹ ਛੋਲਿਆਂ ਦੀ ਦਾਲ, ਕੱਦੂ ਤੇ ਛੋਲਿਆਂ ਦੀ ਦਾਲ ਘੁੱਟ ਜੇ ਗਏ ਵਧੀਆ ਚੰਗੀ ਤਰ੍ਹਾਂ। ਤੇ ਬਸ ਦੋ ਚਾਰ ਮਿੰਟ ਸੇਕ ਹੋਰ ਲੱਗ ਜੂਗਾ, ਪਾਣੀ ਜਿਹਾ ਜ਼ਿਆਦਾ ਹੈਗਾ, ਸੰਘਣੀ ਜਿਹੀ ਬਣਾਵਾਂਗੇ ਆਪਾਂ ਸਬਜ਼ੀ। ਅੱਜ ਬਣਾਈ ਆਪਾਂ ਸਬਜ਼ੀ ਤੇ ਦਾਲ ਮਿਕਸ, ਕੱਦੂ ਦੇ ਵਿੱਚ ਛੋਲਿਆਂ ਦੀ ਦਾਲ ਪਾ ਕੇ। ਤੇ ਇੱਧਰ ਗੁੰਨ ਤਾਂ ਮੈਂ ਆਟਾ, ਬਸ ਹੁਣ ਸਾਢੇ ਛੇ ਦਾ ਟਾਈਮ ਹੋ ਗਿਆ, ਮੈਂ ਪੌਣੇ ਕੁ ਸੱਤ ਵਜੇ ਰੋਟੀ ਲੱਗ ਜੂਗੀ। ਤੇ ਮੌਸਮ ਅੱਜ ਫੇਰ ਹੋ ਗਿਆ ਖਰਾਬ ਜਾਂ ਹਨੇਰੀ ਜੀ ਆ ਗਈ ਸੀਗੀ, ਹਵਾ ਜੀ ਆ ਗਈ ਸੀ ਇੱਕ ਵਾਰੀ ਪੂਰੀ, ਤੇ ਫਿਰ ਟਲ ਗਿਆ। ਉਹ ਤਾਂ ਵੈਸੇ ਚੱਲ ਕਣੀਆਂ ਪੈਣੀਆਂ ਠੰਡ ਹੋ ਜਾਂਦੀ ਹੈ, ਪਰ ਜਦੋਂ ਹੁਣ ਹੁਣ ਪਨੀਰੀ ਬੀਜਣੀ ਹੈਗੀ, ਜਿਵੇਂ ਜੀਰੀ ਦੀ ਪਨੀਰੀ, ਸਾਡਾ ਹਜੇ ਨਰਮਾ ਬੀਜਣ ਵਾਲਾ ਪਿਆ, ਸੁੱਕਿਆ ਨਹੀਂ ਸੀ ਬਾਣ। ਵੈਸੇ ਤਾਂ ਰਮਾਇਆ ਉਹ ਕੁਛ ਮੀਂਹ ਪੈ ਗਿਆ ਤੇ ਅੱਜ ਵਾਹੁਣ ਗਏ ਨੇ। ਚੱਲ ਨਰਮਾ ਬੀਜੇ ਉਦੋਂ ਬਾਅਦ ਪਾ ਦੂਗਾ।
ਇਹ ਆਪਣੀ ਕਿਆਰੀ ਅੱਜ ਪਤਾ ਨਹੀਂ ਇਹ 'ਚ ਪਾਣੀ ਸਵੇਰੇ ਪਾਉਂਦੇ ਤਾਂ ਰੋਜ਼ ਆ, ਪਾਣੀ ਸੁੱਕ ਜਾਂਦਾ ਗਾ। ਕਰੇਲਿਆਂ ਦੀ ਵੇਲ ਦੇਖੀ ਡਿੱਗ ਗਈ, ਇਹ 'ਤੇ ਮੈਂ ਧਾਗਾ ਬੰਨਣ ਦੀ ਘੋਲ ਕਰੀ ਬੈਠੀ ਹੈਗੀ। ਮੇਰੀ ਬਾੜੀ 'ਚ ਵਿਚਾਰੀ 'ਚ ਆਪ ਵੀ ਚੀਜ਼ਾਂ ਹਰੀਆਂ ਹੋਈ ਜਾਂਦੀਆਂ ਨੇ। ਇਹ ਕਰੇਲਿਆਂ ਦੀ ਵੇਲ ਹਰੀ ਹੋ ਗਈ, ਇਹ 'ਤੇ ਕੁਛ ਤਾਂ ਆਹ ਕਰਦੀ ਇਹਨੂੰ ਰੱਸੀ ਬੰਨ੍ਹਦੀ ਹਾਂ, ਉਹ ਉੱਪਰ ਨਾ ਕੱਪੜਿਆਂ ਵਾਲੀ ਤਾਰ ਨਾਲ ਬੰਨ੍ਹ ਦੂੰਗੀ। ਪਹਿਲਾਂ ਅਸੀਂ ਬੇਲ ਵੀ ਕੱਪੜਿਆਂ ਦੀ ਤਾਰ ਨਾਲ ਬੰਨੀ ਹੈਗੀ ਐ, ਉੱਪਰ ਚੜ੍ਹ ਜੂਗੀ। ਮੈਂ ਤਾਂ ਅੱਜ ਹਨੇਰੀ ਬੁੱਲਾ ਜਦੋਂ ਬਾਹਲਾ ਆਇਆ ਨਾ, ਬੁੱਲਾ ਜਿਹਾ ਆਇਆ ਸੀਗਾ ਹਨੇਰੀ ਤਾਂ ਪੂਰਾ, ਮੈਂ ਕਿਹਾ ਲੈ ਮੇਰੇ ਤਾਂ ਬੇਲ ਡਿੱਗੂਗੀ। ਹੁਣ ਤਾਂ ਫੁੱਲ ਝੜਨੋਂ ਹਟ ਗਏ ਨੇ, ਕੱਦੂ ਬਣਨ ਦੀ ਸੰਭਾਵਨਾ ਹੋ ਗਈ, ਹੁਣ ਤਾਂ ਖੁੱਲ ਜੇ ਗਈ ਵੇਲ ਵਧੀਆ, ਪਹਿਲਾਂ ਇਕੱਠੀ ਜਿਹੀ ਹੋਣ ਲੱਗ ਗਈ ਸੀਗੀ। ਚਲੋ ਜੀ, ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਮਿਰਚਾਂ ਵੀ ਦਿਖਾ ਦਿਆਂ, ਮਿਰਚਾਂ ਲੱਗ ਰਹੀਆਂ ਨੇ ਆਪਣੇ ਬੂਟਿਆਂ 'ਤੇ। ਤਿੰਨ ਬੂਟੇ ਲਾਏ ਹੋਏ ਇੱਥੇ, ਤਿੰਨੇ ਪੂਰੇ ਫੁੱਲ ਚੱਕੀ ਬੈਠੇ ਨੇਗੇ। ਦੋ ਵਾਰੀ ਤੋੜ ਤੋੜ ਲਈਆਂ ਮੈਂ, ਸਬਜ਼ੀ 'ਚ ਪਾਉਣੀ ਹੁੰਦੀ ਬਸ ਤਿੰਨ ਮਿਰਚਾਂ ਹੀ ਪਾਉਣੀ ਹੁੰਦੀ ਹੈਗੀ। ਅੱਜ ਮੈਂ ਤੋੜੀਆਂ ਨਹੀਂ, ਅੱਜ ਮੈਂ ਭੁੱਲ ਗਈ ਬਸ। ਨਹੀਂ ਮੈਂ ਹਰੀ ਮਿਰਚਾਂ ਤੜਕਾ ਲਾਉਂਦੀ ਅੱਜ ਬਹੁਤ ਸਵਾਦ ਸਬਜ਼ੀ ਬਣਦੀ ਹੈ ਕੱਦੂ ਦੀ ਤਾਂ। ਫਿਰ ਹਰੀ ਮਿਰਚ ਦਾ ਤੜਕਾ ਲਾ ਕੇ ਦੋ ਮੈਂ ਹਰੀਆਂ ਮਿਰਚਾਂ ਪਾ ਲੈਂਦੀ ਹਾਂ, ਤਿੰਨ ਕੱਪ ਗੰਢੇ ਪਾ ਲੈਂਦੀ ਹਾਂ, ਚਾਰ ਕੁ ਆਪਣੇ ਘਰ ਦੇ ਗੰਢੇ, ਬਹੁਤ ਸਵਾਦ ਸਬਜ਼ੀ ਬਣਦੀ ਦੁੱਧ ਪਾ ਕੇ, ਮੂੰਹੋਂ ਨਹੀਂ ਲਹਿੰਦੀ ਹੈਗੀ ਗੰਢੇ ਤੇ ਹਰੀਆਂ ਮਿਰਚਾਂ ਪਾ ਕੇ। ਅਤੇ ਇਹ ਹੋ ਗਿਆ ਇੱਕ ਟਮਾਟਰ ਦਾ ਬੂਟਾ, ਇਹ ਵੀ ਆਪੇ ਹੋਇਆ, ਬਸ ਅਸੀਂ ਸਿੱਟ ਦਿੰਦੇ ਹੁੰਦੇ ਹਾਂ ਹਰੇਕ ਚੀਜ਼ ਇੱਥੇ। ਅਤੇ ਹੁਣ ਨਾ ਇਹ ਕਈ ਦਿਨ ਹੋ ਗਏ ਉਹਦੇ ਪੋਲੀ ਕਰੀ ਸੀ ਹਰਮਨ ਦੇ ਡੈਡੀ ਨੇ, ਕੁਛ ਇੱਧਰੋਂ ਆਪਣੇ ਦੂਜੇ ਘਰਾਂ ਦੀ ਤੂੜੀ ਵਾਲੀ ਆਉਂਦੀ ਉੱਡ ਕੇ ਹਵਾ ਨਾਲ, ਅਤੇ ਇਹ ਕਰੜੀ ਵਾਲੀ ਛੇਤੀ ਹੁੰਦੀ ਆ ਕਿਆਰੀ, ਪਤਾ ਨਹੀਂ ਕੀ ਗੱਲ। ਸਵੇਰੇ ਫੇਰ ਗੁੱਡੂੰਗੀ ਮੈਂ ਇਹਨੂੰ। ਗੇਂਦੇ ਵੀ ਹਜੇ ਇਹਦੇ ਵਧੀਆ ਚੱਲ ਰਹੇ ਨੇ, ਹਜੇ ਫੁੱਲ ਕੱਢੀ ਜਾਂਦੇ ਨੇ, ਹੇਠਾਂ ਦਬ ਗਏ ਪਰ ਇਹਦੇ ਆਹ ਬੂਟਾ ਵੀ ਬੇਲ ਦੇ ਹੇਠਾਂ 'ਚ ਦਬ ਗਿਆ। ਚਲੋ ਜੀ, ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲਾਂਗੇ ਕਿਸੇ ਹੋਰ ਬਲੌਗ ਨਾਲ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।